ਦੀਪਕ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਪਹਿਲਾਂ ਤਾਂ ਇਹ ਦੱਸੋ, ਪੰਜਾਬ 'ਚ ਕਹਿੰਦੇ ਠੰਡ ਬੜੀ ਪੈ ਰਹੀ ਹੈ, ਇੱਕਦਮ ਠੰਡ ਦਾ ਪ੍ਰਕੋਪ ਬੜਾ ਵੱਧ ਗਿਆ।
ਬਿਲਕੁਲ ਜੀ, ਅਕਸਰ ਸਭਾ ਦੇ ਦਿਨਾਂ ਦੇ ਵਿੱਚ, ਸ਼ਹੀਦੀ ਜੋੜ ਮੇਲ ਦੇ ਦਿਨਾਂ ਦੇ ਵਿੱਚ ਅਕਸਰ ਮੀਂਹ ਪੈਂਦਾ ਔਰ ਠੰਡ ਇਹਨਾਂ ਦਿਨਾਂ 'ਚ ਵੱਧ ਜਾਂਦੀ ਹੈ। ਔਰ ਬਿਲਕੁਲ ਜੀ, ਉਹਨਾਂ ਦਿਨਾਂ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਸੀ, ਉਹਨਾਂ ਦਿਨਾਂ ਵਿੱਚ ਮੀਂਹ ਵਰਿਆ ਤੇ ਉਹ ਤੋਂ ਬਾਅਦ ਉੱਪਰ ਪਹਾੜਾਂ ਦੇ ਵਿੱਚ ਲਗਾਤਾਰ ਬਰਫ਼ਬਾਰੀ ਹੋ ਰਹੀ ਹੈ। ਸੋ ਉਹਦਾ ਨਤੀਜਾ ਉੱਤਰੀ ਭਾਰਤ ਦੇ ਵਿੱਚ ਸਮੁੱਚੇ 'ਚ ਮਤਲਬ ਕਹਿਰ ਦੀ ਠੰਡ ਪੈ ਰਹੀ ਹੈ, ਹੁਣ ਕਹਿ ਸਕਦੇ ਹਾਂ।
ਤੇ ਦੀਪਕ ਜੀ, ਅੱਜ 30 ਤਾਰੀਖ ਹੈ, Punjab Bandh ਦਾ ਸੱਦਾ ਦਿੱਤਾ ਹੋਇਆ ਸੀ। Punjab Bandh ਦੇ ਵਿੱਚ ਇਹਨੂੰ ਕਾਮਯਾਬ ਬੰਦ ਕਿਹਾ ਜਾ ਸਕਦਾ ਹੈ। ਕਿਹੋ ਜਿਹਾ ਰਿਹਾ ਜੀ ਦਿਨ, ਕੀ ਚੱਲਿਆ, ਕਿਹੋ ਜਿਹਾ ਸਮਰਥਨ ਮਿਲਿਆ, ਕੀ ਕੁਝ ਵੇਖਣ ਨੂੰ ਮਿਲਿਆ ਜੀ ਅੱਜ?
ਬਿਲਕੁਲ ਜੀ, ਅੱਜ ਕਾਲ ਸੀਗੀ ਖਾਸ ਕਰ ਸ਼ੰਭੂ ਔਰ ਖਨੌਰੀ ਬਾਰਡਰ ਦੇ ਹਵਾਲੇ ਨਾਲ ਜਿਹੜੇ ਜਥੇਬੰਦੀਆਂ ਪਿਛਲੇ 10.5 ਮਹੀਨੇ ਤੋਂ ਵੱਧ ਵਕਫੇ ਤੋਂ ਅੰਦੋਲਨ ਕਰ ਰਹੀਆਂ ਨੇ, ਉਹਨਾਂ ਵੱਲੋਂ ਬਕਾਇਦਾ Punjab Bandh ਦੀ ਕਾਲ ਸੀ।
ਹੂੰ ਹੂੰ
ਔਰ ਜਿਹੜੀਆਂ ਜਥੇਬੰਦੀਆਂ ਉੱਥੇ ਨਾਲ ਨਹੀਂ ਹੈਗੀਆਂ, ਉਹਨਾਂ ਨੇ ਵੀ ਸਿੱਧੇ ਸਿੱਧੇ ਰੂਪ ਦੇ ਵਿੱਚ ਇਹਨੂੰ ਸਮਰਥਨ ਦਿੱਤਾ। ਔਰ ਪੰਜਾਬ ਦੀਆਂ ਸਮੁੱਚੀਆਂ ਧਿਰਾਂ ਨੇ, ਚਾਹੇ ਉਹ ਵਪਾਰਕ ਧਿਰਾਂ ਸੀ, ਚਾਹੇ ਉਹ ਕਾਰੋਬਾਰੀ ਧਿਰਾਂ ਸੀ, ਚਾਹੇ ਉਹ ਸਮਾਜਿਕ ਜਥੇਬੰਦੀਆਂ ਸੀ, ਚਾਹੇ ਉਹ ਧਾਰਮਿਕ ਜਥੇਬੰਦੀਆਂ ਸੀ, ਚਾਹੇ ਉਹ ਸਰਕਾਰੀ ਜਥੇਬੰਦੀਆਂ ਸੀ, ਸਾਰਿਆਂ ਵੱਲੋਂ ਸਮਰਥਨ ਸੀ।
ਹੂੰ ਹੂੰ ਜੀ।
SGPC ਨੇ ਇਹਨੂੰ ਸਮਰਥਨ ਕੀਤਾ, ਸਰਕਾਰੀ ਮੁਲਾਜ਼ਮ ਯੂਨੀਅਨਾਂ ਨੇ ਸਮਰਥਨ ਕੀਤਾ, ਵਪਾਰ ਮੰਡਲਾਂ ਨੇ ਸਮਰਥਨ ਕੀਤਾ, ਰੋਡਵੇਜ ਟਰਾਂਸਪੋਰਟ ਵਾਲਿਆਂ ਨੇ ਇਹਨੂੰ ਸਮਰਥਨ ਕੀਤਾ। ਤੋਂ ਲਗਭਗ ਪੰਜਾਬ ਅੱਜ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਬੰਦ ਰਿਹਾ।
ਹੂੰ ਹੂੰ
ਇੱਕ ਤਰ੍ਹਾਂ ਨਾਲ ਇਹ ਕਾਮਯਾਬ ਬੰਦ ਰਿਹਾ। ਔਰ ਇਹ ਸਭ ਦੇ ਦਰਮਿਆਨ ਚਾਹੇ ਉਹ ਪਿੰਡਾਂ ਦੀਆਂ ਛੋਟੀਆਂ ਸੜਕਾਂ ਸੀ, ਚਾਹੇ ਉਹ ਸਟੇਟ ਹਾਈਵੇ ਸੀ, ਚਾਹੇ ਉਹ ਨੈਸ਼ਨਲ ਹਾਈਵੇ ਸੀ, ਚਾਹੇ ਉਹ ਸਾਡੇ ਰੇਲਵੇ ਲਾਈਨਾਂ ਸੀਗੀਆਂ, ਸਾਰੀਆਂ ਮਤਲਬ 150 ਤੋਂ ਵੱਧ ਗੱਡੀ ਪ੍ਰਭਾਵਿਤ ਹੋਈ ਹੈ।
ਜੀ।
80 ਤੋਂ ਵੱਧ ਗੱਡੀਆਂ ਅੱਜ ਰੱਦ ਕਰਨੀਆਂ ਪਈਆਂ। ਇਸੇ ਤਰ੍ਹਾਂ ਆਵਾਜਾਈ, ਸੜਕੀ ਆਵਾਜਾਈ ਕਿਲੋਮੀਟਰਾਂ ਦੇ ਹਿਸਾਬ ਨਾਲ ਜਾਮ ਵੀ ਰਹੇ ਨੇ, ਸੜਕਾਂ 'ਤੇ ਲੋਕ ਖੜ੍ਹੇ ਵੀ ਰਹੇ ਨੇ ਤੇ ਟ੍ਰੈਫਿਕ ਵੀ ਜਾਮ ਰਿਹਾ। ਔਰ ਸ਼ਹਿਰ ਬਾਜ਼ਾਰ ਵੱਡੇ ਜਿਹੜੇ ਸਾਡੇ ਸ਼ਹਿਰ ਨੇ, ਮੈਟਰੋ ਸਿਟੀ ਟਾਈਪ ਜਿਵੇਂ ਆਪਾਂ ਕਹਿ ਦਈਏ, ਜਲੰਧਰ, ਪਟਿਆਲਾ, ਹੈ ਨਾ, ਇਹਨਾਂ 'ਚ ਕੁਝ ਥਾਵਾਂ 'ਤੇ ਬਾਜ਼ਾਰ ਬੰਦ ਹੋਏ, ਕੁਝ ਥਾਵਾਂ 'ਤੇ ਕਿਰਾਏ, ਬਾਕੀ ਛੋਟੇ ਕਸਬਿਆਂ 'ਚ ਬਾਜ਼ਾਰ ਪੂਰੀ ਤਰ੍ਹਾਂ ਬੰਦ ਰਹੇ।
ਹੂੰ ਹੂੰ
ਸੋ ਪਹਿਲੀ ਨਜ਼ਰ ਇਹ ਪੂਰੀ ਤਰ੍ਹਾਂ ਨਾਲ ਸਫਲ ਬੰਦ ਹੈ, ਜਥੇਬੰਦੀਆਂ ਦੀ ਕਾਲ 'ਤੇ ਪੂਰੀ ਤਰ੍ਹਾਂ ਨਾਲ ਸਫਲ ਬੰਦ ਹੈ।
ਜੀ।
ਇਹ ਸਭ ਦੇ ਦਰਮਿਆਨ ਜਥੇਬੰਦੀਆਂ ਨੇ ਕਿਹਾ ਵਾ ਸੀਗਾ ਕਿ ਜਿਹੜੀਆਂ ਐਮਰਜੈਂਸੀ ਸਰਵਿਸ ਨੇ ਉਹਨਾਂ ਨੂੰ ਅਸੀਂ ਕੋਈ ਤੰਗ ਪਰੇਸ਼ਾਨ ਨਹੀਂ ਕਰਾਂਗੇ।
ਹੂੰ ਹੂੰ
ਇਸ ਲਈ ਕੋਈ ਐਂਬੂਲੈਂਸ ਸੀ ਜਾਂ ਕੋਈ ਦਵਾਈ ਬੂਟੀ ਦੀ ਗਰੰਟਡ ਦਿਖਾ ਰਿਹਾ ਸੀਗਾ ਕਿ ਇਹ ਕਾਗਜ਼ ਪੱਤਰ ਹੈ, ਉਹਨੂੰ ਜਾਣ ਦਿੱਤਾ ਗਿਆ। ਈਵਨ ਵਿਆਹ ਵਾਲੀਆਂ ਕਈ ਗੱਡੀਆਂ, ਮਤਲਬ ਉਹਨਾਂ ਨੇ ਫੋਟੋਆਂ ਵੀ ਖਿਚਾਈਆਂ ਬਾਹਰ ਆ ਕੇ, ਕਿਸਾਨੀ ਝੰਡੇ ਵੀ ਫੜੇ ਤੇ ਫਿਰ ਉਹ ਗੱਡੀਆਂ ਕਢਾਈਆਂ ਵੀ ਕਿਸਾਨਾਂ ਨੇ।
ਜੀ।
ਇਸ ਤਰ੍ਹਾਂ ਫੌਜ ਦੀਆਂ ਗੱਡੀਆਂ ਕਢਾਈਆਂ। ਪਰ ਉਹ ਤੋਂ ਬਿਨਾਂ ਇਸ ਵਾਰ ਤਕਰਾਰਾਂ ਵੀ ਖੂਬ ਦੇਖਣ ਨੂੰ ਮਿਲੀਆਂ।
ਹੂੰ ਹੂੰ
ਮਤਲਬ ਕਈ ਤਰ੍ਹਾਂ ਬਹਿਸ ਦੀਆਂ ਨਜ਼ਰ ਆਈਆਂ ਜਥੇਬੰਦੀਆਂ ਨਾਲ ਕਿ ਸਾਡੇ, ਉਹ ਕਹਿੰਦੇ ਸੀ ਤੁਹਾਡੇ ਲਈ ਲੜ ਰਹੇ ਹਾਂ, ਉਹ ਕਹਿੰਦੇ ਸਾਡੇ ਲਈ ਨਾ ਲੜੋ।
ਹੈ ਨਾ। ਕਈ ਦੁਕਾਨਦਾਰ ਇਸ ਗੱਲੋਂ ਬਹਿਸਦੇ ਵੀ ਨਜ਼ਰ ਆਏ ਕਿ ਤੁਹਾਡੇ ਤਾਂ ਫਿਰ ਕਰਜ਼ੇ ਮਾਫ ਹੋ ਜਾਂਦੇ ਆ, ਸਾਡੇ ਛੋਟੇ ਦੁਕਾਨਦਾਰ ਤਾਂ ਕਰਜ਼ੇ ਵੀ ਮਾਫ ਨਹੀਂ ਹੁੰਦੇ।
ਜੀ।
ਸੋ ਇਸ ਲਈ ਕੋਈ ਕਹਿੰਦਾ ਕਿ ਤੁਸੀਂ ਕਹਿੰਦੇ ਹੋ ਦਵਾਈ ਲੈਣ ਦੀ ਛੂਟ ਹੈ, ਜੇ ਖਾਣ ਦੀ ਕੋਈ ਚੀਜ਼ ਦੀ ਲੋੜ ਆ ਉਹਨੂੰ ਕਿਉਂ ਛੂਟ ਨਹੀਂ ਗੀ।
ਹੂੰ।
ਸੋ ਪੰਜਾਬ ਦੇ ਲੋਕ ਅੱਜ ਦੀ ਤਰੀਕ ਦੇ ਵਿੱਚ ਖੈਬੜ ਦੇ, ਬਹਿਸ ਦੇ, ਤਕਰਾਰ ਕਰਦੇ, ਉਹ ਵੀ ਪ੍ਰਦਰਸ਼ਨ ਨਜ਼ਰ ਆਇਆ। ਸੋ ਇਹ ਦੋਏ ਪਹਿਲੂਆਂ ਤੋਂ ਜੇਕਰ ਦੇਖੀਏ ਤਾਂ ਇੱਥੇ ਸਵਾਲ ਆ ਕੇ ਖੜਾ ਹੁੰਦਾ ਕਿ ਕੀ ਇਹ ਕਿਸਾਨ ਜਥੇਬੰਦੀਆਂ ਦੇ ਸਮਰਥਨ 'ਚ ਬੰਦ ਸੀ?
ਜੀ।
ਕੀ ਇਹ ਡੱਲੇਵਾਲ ਹੋਰਾਂ ਦੀ ਜਿਹੜੀ ਸਿਹਤ ਵਿਗੜੀ ਹੈ, ਹੁਣ ਉਹਨਾਂ ਦੇ ਜਿਹੜਾ 30 32 ਅੱਜ 35ਵਾਂ ਦਿਨ ਪੂਰਾ ਹੋ ਗਿਆ, ਅੱਜ ਮਤਲਬ ਕਿ ਇੱਕ ਮਹੀਨੇ ਤੋਂ ਉੱਪਰ ਦਾ ਵਕਤ ਹੋ ਗਿਆ, ਉਸ ਤਰਸਮਈ ਸਥਿਤੀ 'ਚੋਂ ਇਹ ਬੰਦ ਕਾਮਯਾਬ ਹੋਇਆ?
ਜੀ।
ਕੀ ਇਹ ਕਿਸਾਨ ਜਥੇਬੰਦੀਆਂ ਦੇ ਡਰ ਤੋਂ, ਟਕਰਾਅ ਦੇ ਡਰ ਤੋਂ, ਲੜਾਈ ਝਗੜੇ ਦੇ ਡਰ ਤੋਂ ਬੰਦ ਕਾਮਯਾਬ ਹੋਇਆ ਕਿ ਕਾਹਨੂੰ ਕੋਈ ਗੱਡੀ ਭੰਨ ਦੂਗਾ, ਕੋਈ ਲੜੂਗਾ, ਕੋਈ ਕੁਛ ਕਰੂਗਾ? ਸੋ ਇਹ ਤਿੰਨੋਂ ਚੀਜ਼ਾਂ ਨਾਲੋਂ ਨਾਲ ਨੇ।
ਜੀ।
ਇੱਕ ਪਾਸੇ ਜਿਹੜੀਆਂ ਧਿਰਾਂ ਨੇ ਸਮਰਥਨ ਨਾਲ ਬੰਦ ਕੀਤਾ, ਉਹ ਮੰਨਿਆ ਜਾ ਰਿਹਾ ਕਿ ਉਹਨਾਂ ਨੂੰ ਸਮਝ ਹੈ ਕਿ ਜੇ ਕਿਸਾਨੀ ਮਰਦੀ ਆ ਤਾਂ ਸੂਬੇ ਦਾ ਵੀ ਓਨਾ ਹੀ ਨੁਕਸਾਨ ਹੈ, ਇਸ ਲਈ ਉਹ ਕਿਸਾਨਾਂ ਦੇ ਨਾਲ ਖੜੇ ਦਿਖਾਉਣਾ ਚਾਹੁੰਦੇ ਆ।
ਜੀ।
ਜਿਹੜੇ ਲੋਕ ਤਕਰਾਰ ਕਰ ਰਹੇ ਸੀ ਉਹਨਾਂ ਦੀ ਮੌਕੇ ਦੀ ਨਜ਼ਾਕਤ ਨੂੰ, ਮਜਬੂਰੀ ਨੂੰ ਕੀ ਜਥੇਬੰਦੀਆਂ ਨਹੀਂ ਸਮਝਦੀਆਂ? ਕੀ ਆਪਣੇ ਹੀ ਲੋਕਾਂ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਕਿ ਮੁੱਦਾ ਕੇਂਦਰ ਨਾਲ ਹੈ? ਕੁਝ ਤਰ੍ਹਾਂ ਇਸ ਨੂੰ ਇਸ ਨਜ਼ਰੀਏ ਤੋਂ ਵੀ ਦੇਖਦੀਆਂ ਕਿ ਕੇਂਦਰ ਇਸ ਮਸਲੇ 'ਚ ਕਹਿੰਦੇ ਕੀ ਆਪਣੀ ਨੀਤੀ ਤਹਿਤ ਕਾਮਯਾਬ ਹੋ ਰਿਹਾ ਕਿ 10.5 ਮਹੀਨਿਆਂ ਤੋਂ ਕੇਂਦਰ ਦੇ ਖਿਲਾਫ ਅੰਦੋਲਨ ਚੱਲ ਰਿਹਾ ਔਰ ਕੇਂਦਰ ਨੇ ਹੀ ਨਾਕਾਬੰਦੀ ਕੀਤੀ ਹੈ, ਕੇਂਦਰ ਦਿੱਲੀ ਕੰਨੀ ਨੂੰ ਆਉਣ ਨਹੀਂ ਦਿੰਦਾ ਤੇ ਕਿਸਾਨਾਂ ਦਾ ਰੁੱਖ ਮੁੜ ਕੇ ਪੰਜਾਬ ਕੰਨੀ ਨੂੰ ਹੋ ਰਿਹਾ, ਔਰ ਜਿਹੜੇ ਦਿੱਲੀ ਅੰਦੋਲਨ 'ਚ ਕਿਸੇ ਸਮੇਂ ਨਾਲ ਸੀਗੀਆਂ ਉਹੀ ਧਿਰਾਂ ਹੁਣ ਟਕਰਾਅ ਵਾਲੀ ਸਥਿਤੀ 'ਚ ਆ ਰਹੀਆਂ।
ਜੀ। ਹੂੰ ਹੂੰ।
ਕੇਂਦਰ ਕੀ ਇਹੀ ਚਾਹੁੰਦਾ ਕਿ ਆਪਸ 'ਚ ਪੜਾਅ ਹੋ ਜਾਵੇ ਪੰਜਾਬ ਵਾਸੀਆਂ ਦਾ, ਇਹ ਉਸ ਟਕਰਾਅ ਵੱਲ ਵਧਾਇਆ ਜਾਵੇ?
ਹੂੰ। ਜੀ।
ਸੋ ਇਸ ਨਜ਼ਰੀਏ ਤੋਂ ਵੀ ਅੱਜ ਦੇ ਬੰਦ ਨੂੰ ਦੇਖਿਆ ਗਿਆ।
ਹੂੰ।
ਦੂਸਰੇ ਪਾਸੇ ਕੁਝ ਤਰ੍ਹਾਂ ਇਹਨੂੰ ਇੱਕ ਹੋਰ ਪਹਿਲੂ ਤੋਂ ਵੀ ਵੇਖਦੀਆਂ ਕਿ ਸੁਪਰੀਮ ਕੋਰਟ ਦੀਆਂ ਜਿਵੇਂ ਲਗਾਤਾਰ ਹਦਾਇਤਾਂ ਆ ਰਹੀਆਂ ਡੱਲੇਵਾਲ ਹੋਰਾਂ ਦੇ ਅੰਦੋਲਨ ਨੂੰ ਲੈ ਕੇ, ਉਹਦੇ ਵਿੱਚੋਂ ਕਿ ਕੀ ਉਹ ਹਦਾਇਤਾਂ ਵੀ ਪੰਜਾਬ 'ਚ ਟਕਰਾਅ ਪੈਦਾ ਕਰਨ ਦੀ ਕੋਸ਼ਿਸ਼, ਕਿਉਂਕਿ ਹੁਣ ਇਹ ਤਰਕ ਵੱਡਾ ਹੁੰਦਾ ਜਾ ਰਿਹਾ ਕਿ ਵੀ ਜੇ ਕੇਂਦਰ ਗੱਲ ਨਹੀਂ ਸੁਣਦਾ, ਹੈ ਨਾ, ਸੂਬਾ ਸਰਕਾਰ ਗੱਲ ਨਹੀਂ ਸੁਣਦੀ, ਤਾਂ ਰਾਜਨੀਤਿਕ ਲੀਡਰਾਂ ਦੇ ਘਰ ਕਿਉਂ ਨਹੀਂ ਘੇਰਦੇ ਤੁਸੀਂ, ਉਹਨਾਂ ਦੇ ਦਫ਼ਤਰ ਕਿਉਂ ਨਹੀਂ ਘੇਰਦੇ?
ਜੀ। ਹੂੰ ਹੂੰ। ਜੀ।
ਸੋ ਇਸ ਲਈ ਇਹ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਕਿ ਕਿਸਾਨ ਤਾਂ ਵਿਹਲੇ ਨੇ ਜੀ, ਇਹ ਦੂਏ ਦਿਨ ਆ ਕੇ ਬੈਠ ਜਾਂਦੇ ਨੇ। ਕਿਸੇ ਨੂੰ ਇਹੋ ਜਿਹੀ ਠੰਡ 'ਚ, ਤੁਸੀਂ ਸ਼ੁਰੂ 'ਚ ਗੱਲ ਕੀਤੀ ਕਿ ਇੰਨੀ ਠੰਡ, ਕਿਹਨੂੰ ਚਾਅ ਹੈ ਜੀ ਠੰਡ 'ਚ?
ਜੀ ਜੀ। ਜੀ।
ਆਪਣੇ ਤਾਂ ਸਰਦੀਆਂ 'ਚ ਵੈਸੇ ਹੀ ਹੁੰਦਾ ਕਿ ਬਜ਼ੁਰਗ ਦਾ ਧਿਆਨ ਰੱਖੋ ਵੀ ਜੇ ਆਹ ਮਹੀਨਾ ਪੋਹ ਦਾ ਬਜ਼ੁਰਗ ਕੱਢ ਜਾਵੇ ਨਾ ਤਾਂ ਕਹਿੰਦੇ ਲੈ ਵੀ ਇੱਕ ਸਾਲ ਹੋਰ ਗਿਆ ਬਾਬੇ ਦਾ, ਮਤਲਬ ਠੰਡ ਇਹੋ ਜਿਹਾ ਹੁੰਦਾ ਕਿ ਕਿੰਨਿਆਂ ਦੀ ਜਾਨ ਲੈਂਦਾ, ਤੇ ਇਹੋ ਜਿਹਿਆਂ 'ਚ ਕਿਹਨੂੰ ਸ਼ੌਂਕ ਹੈ ਜੀ ਸਵੇਰੇ 6 ਵਜੇ ਸੜਕਾਂ ਤੇ ਆ ਕੇ ਬੈਠਣ ਦਾ?
ਜੀ। ਹੂੰ। ਜੀ। ਹੂੰ।
ਸੋ ਜੇ ਕੋਈ ਮਸਲਾ ਹੈਗਾ ਤਾਂ ਹੀ ਹੈ ਨਾ।
ਜੀ।
ਉਹ ਇੱਕ ਅੱਜ ਬੜਾ ਵਧੀਆ ਮੈਂ ਇੱਕ ਪੜ੍ਹ ਰਿਹਾ ਸੀਗਾ ਪੋਸਟ, ਉਹ ਕਹਿੰਦਾ ਵੀ 35,000 ਜੇ ਬੰਦੇ ਦੀ ਤਨਖਾਹ ਏ, ਜੇ 50,000 ਬੰਦੇ ਦੀ ਤਨਖਾਹ ਏ, ਜੇ 70,000 ਬੰਦੇ ਦੀ ਤਨਖਾਹ ਏ, ਉਹਨੂੰ ਕਹੀਏ ਕਿ 20,000 ਮਿਲਿਆ ਕਰੂਗਾ ਤੇ ਤੁਸੀਂ ਕੋਈ ਪ੍ਰਦਰਸ਼ਨ ਤਾਂ ਨਹੀਂ ਕਰੋਗੇ?
ਹੂੰ।
ਕਹਿੰਦੇ ਲੈ ਲਓਗੇ।
ਹੂੰ ਹੂੰ।
ਫਿਰ ਇਸੇ ਤਰ੍ਹਾਂ ਸਵਾਲ ਸੀਗਾ ਦੁਕਾਨਦਾਰ ਨੂੰ ਕਿ ਤੇਰੀ ਚੀਜ਼ ਤੇ MRP 500 ਰੁਪਏ ਦੀ ਹੈ ਤੇ ਤੂੰ 400 ਦੀ ਖਰੀਦ ਕੇ ਲਿਆਇਆ, ਪਰ ਤੂੰ ਵੇਚੇਂਗਾ 300 ਦੀ, ਵੇਚ ਲੇਗਾ
ਹੂੰ।
ਤੇ ਫਿਰ ਤੂੰ ਰੌਲਾ ਨਹੀਂ ਪਾਇਆ। ਸੋ ਇਸ ਲਈ ਉਹਦੇ ਵਿੱਚੋਂ ਆ ਕਿ ਸਾਡੀ ਜਿਹੜੀ ਲਾਗਤ ਹੈ ਸਾਡਾ ਉਹਦਾ ਮੁੱਲ ਵੀ ਨਹੀਂ ਮੁੜ ਰਿਹਾ, ਇਸ ਲਈ ਅਸੀਂ ਉਸ ਰੋਸੇ ਚੋਂ ਆ।
ਜੀ।
ਪਰ ਇਹਦੇ ਵਿੱਚੋਂ ਵੱਡਾ ਸਵਾਲ ਅੱਜ ਜਿਹੜਾ ਕਈ ਬੁੱਧੀਜੀਵੀ ਵਰਗ ਵਾਲਿਆਂ ਨੇ ਵੀ ਖੜਾ ਕੀਤਾ, ਉਹ ਕਹਿੰਦੇ ਵੀ MSP ਦੀ ਲੜਾਈ ਨੂੰ ਲੈ ਕੇ ਮੁੱਖ ਤੌਰ ਤੇ ਇਹ ਪ੍ਰਦਰਸ਼ਨ ਹੈ, ਮੁੱਖ ਤੌਰ ਤੇ ਇਹ ਅੰਦੋਲਨ ਹੁਣ MSP ਦਾ ਮੁੱਦਾ ਬਣ ਰਿਹਾ।
ਹੂੰ ਹੂੰ
ਪਰ MSP ਮੁਲਕ ਦੀ ਮੰਗ ਹੈ ਤੇ ਮੁਲਕ ਕਿੱਥੇ ਹੈ, ਮੁਲਕ ਦਾ ਕਿਸਾਨ ਕਿੱਥੇ?
ਜੀ।
ਸੋ ਉਹ ਕਿਉਂ ਨਹੀਂ ਉੱਠ ਰਿਹਾ, ਉਹ ਕਿਉਂ ਚੁੱਪ ਹੈ ਅਜੇ ਤੱਕ?
ਹੂੰ
ਪੰਜਾਬ ਦੇ ਹੀ ਗਲ ਕਿਉਂ ਲੜਾਈ ਪਾਈ ਜਾ ਰਹੀ ਹੈ? ਪੰਜਾਬ ਹੀ ਕਿਉਂ ਸਾਰਿਆਂ ਦੀ ਲੜਾਈ ਲੜ ਰਿਹਾ? ਤੇ ਕੇਂਦਰ ਸਰਕਾਰ ਇਸੇ ਲਈ ਇਸ ਨੂੰ ਇਕੱਲੇ ਪੰਜਾਬ ਦੀ ਲੜਾਈ ਕਹਿ ਕੇ ਅਵੇਸਲਾਪਣ ਵੱਟੀ ਬੈਠਾ।
ਹੂੰ
ਸੋ ਇਸ ਲਈ ਅੱਜ ਪੂਰਨ ਤੌਰ ਤੇ ਬੰਦ ਸਫਲ ਰਿਹਾ, ਪਰ ਇਹ ਸਫਲ ਬੰਦ ਵੀ ਕਈ ਸਵਾਲ ਛੱਡ ਗਿਆ ਪਿੱਛੇ।
ਜੀ। ਹੂੰ। ਅੱਛਾ ਦੀਪਕ ਜੀ, ਸ਼ਨੀਵਾਰ ਨੂੰ ਸੁਪਰੀਮ ਕੋਰਟ ਨੇ ਹੁਕਮ ਦਿੱਤੇ ਸੀ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ ਤੇ ਉਹਨਾਂ ਨੇ ਕਿਹਾ ਜੇ ਅਜਿਹਾ ਨਹੀਂ ਹੋਏਗਾ ਤੇ ਫਿਰ ਅਦਾਲਤ ਦੀ ਹੁਕਮ ਅਦੂਲੀ ਦੇ ਦੋਸ਼ ਉਹ ਜਿਹੜੇ ਪੰਜਾਬ ਦੇ ਅਧਿਕਾਰੀ ਉਹਨਾਂ ਦੇ ਉੱਪਰ ਲਗਾਉਣਗੇ। ਹੁਣ ਉਸ ਤੋਂ ਬਾਅਦ ਕੀ ਚੱਲ ਰਿਹਾ ਜੀ, ਕੀ ਗਤੀਵਿਧੀਆਂ ਹੋ ਰਹੀਆਂ ਨੇ? ਜਗਜੀਤ ਸਿੰਘ ਡੱਲੇਵਾਲ ਨੂੰ ਅਜੇ ਤੱਕ ਹਸਪਤਾਲ ਦੇ ਵਿੱਚ ਟਰਾਂਸਫਰ ਤੇ ਨਹੀਂ ਕੀਤਾ ਗਿਆ ਜੀ?
ਨਹੀਂ, ਹਸਪਤਾਲ ਦੇ ਵਿੱਚ ਤਾਂ ਜਾਂ ਤਾਂ ਜਬਰੀ ਲੈ ਕੇ ਜਾਊਗੀ ਪੁਲਿਸ
ਜੀ।
ਜਾਂ ਮਨਾ ਕੇ ਲੈ ਕੇ ਜਾਊਗੀ, ਤੇ ਮੰਨਣਗੇ ਉਹ ਤਾਂ ਜੀ ਕਿਸਾਨੀ ਮੰਗਾਂ ਮੰਨੀਆਂ ਜਾਣਗੀਆਂ, ਤੇ ਕਿਸਾਨੀ ਮੰਗਾਂ ਕੇਂਦਰ ਨੇ ਮੰਗਣੀਆਂ।
ਹੂੰ ਹੂੰ
ਆਪਾਂ ਇਸੇ ਗੱਲ ਤੇ ਲਗਾਤਾਰ ਗੱਲ ਕਰਦੇ ਹਾਂ ਕਿ ਕੀ ਪੰਜਾਬ ਸਰਕਾਰ ਦੇ ਵਕੀਲਾਂ ਨੂੰ ਇਹ ਤਰਕ ਦੇਣਾ ਨਹੀਂ ਆਉਂਦਾ ਕਿ ਜਨਾਬ ਕਹਿ ਤੁਸੀਂ ਸਾਨੂੰ ਰਹੇ ਹੋ ਕਿ ਡੱਲੇਵਾਲ ਨੂੰ ਮਨਾਓ, ਮਸਲਾ ਕੇਂਦਰ ਨਾਲ।
ਹੂੰ ਹੂੰ ਹੂੰ
ਮਾਣਯੋਗ ਸੁਪਰੀਮ ਕੋਰਟ ਕੇਂਦਰ ਨੂੰ ਕਿਉਂ ਨਹੀਂ ਕਹਿੰਦੀ ਕਿ ਵੀ ਤੁਸੀਂ ਗੱਲਾਂ ਮਨਾਓ,
ਜੀ ਜੀ।
ਜਾਂ ਇਹ ਕਿਉਂ ਨਹੀਂ ਕਹਿੰਦੇ ਜੀ ਕਿ ਕੇਂਦਰ ਨੂੰ ਕਹੋ ਜੀ ਕਿ ਉਹ ਗੱਲਾਂ ਮੰਨ ਲੈਣ, ਅਸੀਂ ਹੁਣੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਖਤਮ ਕਰਾ ਦਿੰਦੇ ਹਾਂ।
ਜੀ।
ਹੋਰ ਛੱਡੋ, ਹੁਣ ਤਾਂ ਪੰਜਾਬ ਦੇ ਸਾਬਕਾ ADGP Jaskaran Singh ਦੀ ਅਗਵਾਈ ਦੇ ਵਿੱਚ ਇੱਕ ਵਫਦ ਮਿਲ ਕੇ ਆਇਆ ਤਾਜ਼ਾ ਤਾਜ਼ਾ।
ਹੂੰ ਹੂੰ
ਪਹਿਲਾਂ ਤਾਂ ਤੁਸੀਂ ਇਹੀ ਕਮਾਲ ਦੇਖੋ ਕਿ ਸਰਕਾਰ ਇੱਕ ਪਾਸੇ ਹੈ, ਪੁਲਿਸ ਤੰਤਰ ਚਲਾ ਰਿਹਾ ਸਾਰਾ ਸਿਸਟਮ, ਪੁਲਿਸ ਹੀ ਮਨਾਉਣ ਜਾਂਦਾ, ਪੁਲਿਸ ਹੀ ਸਮਝਾਉਣ ਜਾਂਦਾ, ਪੁਲਿਸ ਹੀ ਚੱਕਣ ਜਾਊਗੀ, ਪੁਲਿਸ ਹੀ ਭਜਾਉਣ ਜਾਂਦੀ ਹੈ, ਪੁਲਿਸ ਹੀ ਰੋਕਣ ਜਾਂਦੀ ਹੈ, ਸਾਰਾ ਕੁਝ ਪੁਲਿਸ, ਇਹ ਮਤਲਬ ਪੁਲਿਸ ਤੰਤਰ ਰਾਜ ਹੈ।
ਜੀ। ਹੂੰ
ਦੂਸਰੇ ਪਾਸੇ ਪੁਲਿਸ ਦੀ ਟੀਮ ਦਾ ਜਿਹੜੀ ਲੀਡ ਕਰ ਰਿਹਾ ਜਿਹੜਾ ਬੰਦਾ, ਉਹ ਵੀ ਸਾਬਕਾ ADGP ਹੈ, ਮਤਲਬ ਰਿਟਾਇਰਡ ਬੰਦਾ,
ਜੀ। ਹੂੰ
ਤੇ ਰਿਟਾਇਰਡ ਹੋ ਚੁੱਕੇ ਨੇ ਜਸਕਰਨ ਸਿੰਘ। ਕੀ ਇਸ ਲਈ ਕਿ ਡੱਲੇਵਾਲ ਹੋਰਾਂ ਦੇ ਖੇਤਰ ਦੇ ਵਿੱਚੋਂ ਕਿਸੇ ਸਮੇਂ SSP ਰਹੇ ਨੇ, ਉਹਨਾਂ ਨਾਲ ਚੰਗਾ ਮਿੱਤਰਚਾਰਾ ਰਿਹਾ, ਇਸ ਲਈ ਉਹਨਾਂ ਰਾਹੀਂ ਇਹ ਕੋਸ਼ਿਸ਼ ਹੋ ਰਹੀ ਹੈ?
ਜੀ।
ਚਲੋ ADGP Jaskaran Singh ਇਹ ਪਟਿਆਲਾ ਰੇਂਜ ਦੇ DIG ਸੀਗੇ, ਮਨਦੀਪ ਸਿੱਧੂ ਹੋਰੀ SSP ਸੀਗੇ, ਨਾਨਕ ਸਿੰਘ ਹੋਰੀ, ਸੋ ਨਾਲ ਪ੍ਰਸ਼ਾਸਨਿਕ ਅਧਿਕਾਰੀ ਸੀਗੇ ਸਾਰੇ। ਅੱਜ ਜਿੱਦਾਂ ਹੀ ਇਹ ਉੱਥੇ ਪਹੁੰਚੇ ਹੱਲਾ ਮੱਚ ਗਈ ਤੇ ਰਹਿੰਦੀ ਹਵਾ ਵਿਰੋਧੀ ਧਿਰ ਦੇ ਲੀਡਰ ਨੇ ਕੱਢਤੀ ਕਿ ਪਟਿਆਲੇ ਤਾਂ ਪੁਲਿਸ ਤੰਤਰ ਤਿਆਰ ਹੈ ਜੀ, ਲਓ ਜੀ ਪੰਜਾਬ ਸਰਕਾਰ ਫੇਲ ਹੈ।
ਜੀ।
ਤੇ ਇੱਧਰ ਜਥੇਬੰਦੀਆਂ ਵੀ ਹਵਾਲੇ ਨਾਲ ਖੁਦ ਡੱਲੇਵਾਲ ਹੋਰਾਂ ਦੀ ਇੱਕ 2 ਮਿੰਟ 36 ਸਕਿੰਟ ਦੀ ਇੱਕ ਵੀਡੀਓ ਆਈ ਹੈ, ਜਿਹਦੇ ਵਿੱਚ ਉਹਨਾਂ ਨੇ ਸਪਸ਼ਟ ਕਿਹਾ ਕਿ ਮੋਰਚੇ ਤੇ ਕਿਸੇ ਵੀ ਸਮੇਂ ਹਮਲਾ ਹੋ ਸਕਦਾ।
ਹੂੰ ਹੂੰ
ਵਿਜੇ ਜੀ, ਸੁਪਰੀਮ ਕੋਰਟ ਦੇ ਜਿਸ ਹੁਕਮ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਹੁਕਮ ਸਵੇਰ ਨੂੰ ਸੁਣਵਾਈ ਦੇ ਦੌਰਾਨ ਤੈਅ ਹੋਣਾ ਕਿ ਕਿੱਥੇ ਹੈ।
ਜੀ।
ਕੱਲ੍ਹ ਨੂੰ ਸੁਣਵਾਈ ਹੈ ਤੇ ਉਹ ਸੁਣਵਾਈ 'ਚ ਉਹਨਾਂ ਨੇ ਪੁੱਛਣਾ ਹੈ, ਪੁੱਛਣਾ ਕਿਹਨੂੰ ਹੈ?
ਹੂੰ
ਪੰਜਾਬ ਦੇ ਚੀਫ ਸੈਕਟਰੀ ਨੂੰ, ਪੰਜਾਬ ਦੇ DGP ਨੂੰ।
ਜੀ।
ਕਿ ਦੱਸੋ ਜੀ, ਕਰਿਆ ਦਾਖਲ? ਜੇ ਦਾਖਲ ਕਰਿਆ ਹੈ ਤਾਂ ਸਾਨੂੰ ਦੱਸੋ।
ਹੂੰ
ਕੀ ਹੁਣ ਇਹ ਜਾ ਕੇ ਉੱਥੇ ਇਹ ਕਹਿਣਗੇ ਕਿ ਅਸੀਂ ਨਾਕਾਮ ਹੈ ਜੀ, ਅਸੀਂ ਫੇਲ ਹਾਂ ਜੀ, ਸਾਡੇ ਤੇ ਜੋ ਅਦਾਲਤੀ ਕਾਰਵਾਈ ਕਰਨੀ ਹੈ ਕਰੋ ਜੀ?
ਹੂੰ
ਜਾਂ ਫਿਰ ਉਹ ਕਹਿਣਗੇ ਜੀ ਹਾਂ, ਅਸੀਂ ਪੁਗਾਇਆ ਹੈ। ਤੇ ਅੱਜ ਆਪਾਂ ਜਿਸ ਸਮੇਂ ਪ੍ਰੋਗਰਾਮ ਕਰ ਰਹੇ ਹਾਂ, ਉਹ ਤੋਂ ਚੰਦ ਘੰਟਿਆਂ ਬਾਅਦ ਕੀ ਪੁਲਿਸ ਅੱਜ ਰਾਤ ਨੂੰ ਹਮਲਾ ਕਰੂਗੀ?
ਹੂੰ
ਕੀ ਪੁਲਿਸ ਖਿੱਚਧੂਹ ਕਰੂਗੀ? ਕੀ ਉਹ ਧੱਕੇਸ਼ਾਹੀ ਨਾਲ ਲੈ ਕੇ ਆਊਗੀ? ਤੇ ਜੇ ਧੱਕੇਸ਼ਾਹੀ ਨਾਲ ਲੈ ਕੇ ਆਉਂਦੀ ਹੈ ਤਾਂ ਦੋ ਹੀ ਤਰ੍ਹਾਂ ਦਾ ਨੁਕਸਾਨ ਦਾ ਖਤਰਾ ਖੜਾ, ਤੇ ਉਹ ਨੁਕਸਾਨ ਕਿਹਦਾ ਹੋਣਾ?
ਹੂੰ
ਪੰਜਾਬ ਦਾ। ਤੇ ਉਹਦਾ ਅਸਰ ਕਿੱਥੇ ਤੱਕ ਜਾਣਾ? ਪੰਜਾਬ ਦੇ ਹਰ ਪਿੰਡ ਤੱਕ।
ਜੀ।
ਕੀ ਇਹਨਾਂ ਮਸਲਿਆਂ ਦੇ ਜਵਾਬ ADGP Jaskaran Singh ਕੋਲ ਜਾਂ ਪਟਿਆਲਾ ਰੇਂਜ ਦੇ DIG ਕੋਲ ਜਾਂ ਪੰਜਾਬ ਸਰਕਾਰ ਕੋਲ ਜਾਂ ਆਸਟ੍ਰੇਲੀਆ ਤੋਂ ਨਵੇਂ-ਨਵੇਂ ਪਰਤੇ ਹੋਣੇ ਮੁੱਖ ਮੰਤਰੀ ਸਾਹਿਬ ਕੋਲ ਹੈਗਾ?
ਜੀ।
ਇਹ ਸਵਾਲ ਵੱਡਾ। ਸੋ ਜਿਸ ਸਥਿਤੀ 'ਚ ਲਿਆ ਕੇ ਅੱਜ ਮਤਲਬ ਕਿ ਸੁਪਰੀਮ ਕੋਰਟ ਦੇ ਹਵਾਲੇ ਨਾਲ ਛੱਡ ਦਿੱਤਾ ਗਿਆ ਪਹਿਲੂ, ਉੱਥੇ ਫੇਰ ਵੱਡਾ ਸਵਾਲ ਉਹੀ ਖੜਾ ਕਿ ਸੁਪਰੀਮ ਕੋਰਟ ਬਾਰ-ਬਾਰ ਪੰਜਾਬ ਸਰਕਾਰ ਨੂੰ ਹਦਾਇਤ ਕਰ ਰਹੀ ਹੈ, ਜਦੋਂ ਕਿ ਮਸਲਾ ਕੇਂਦਰ ਨਾਲ ਹੈ।
ਹੂੰ ਹੂੰ
ਤੇ ਜੇ ਪੰਜਾਬ ਦੇ ਚੀਫ ਸੈਕਟਰੀ ਨੂੰ, DGP ਨੂੰ ਇਹ ਪੁੱਛਿਆ ਜਾ ਸਕਦਾ ਕਿ ਚੰਦ ਦਿਨ ਪਹਿਲਾਂ ਦਿੱਤਾ ਆਰਡਰ ਤੁਸੀਂ 31 ਤਰੀਕ ਤੱਕ ਕਿਉਂ ਨਹੀਂ ਪੁਗਾ ਸਕੇ, ਤਾਂ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਵੀ ਪੁੱਛਣਾ ਚਾਹੀਦਾ ਕੇਂਦਰ ਤੇ ਹਰਿਆਣਾ ਨੂੰ ਕਿ ਅਸੀਂ ਤੁਹਾਨੂੰ ਵੀ ਹਦਾਇਤ ਕੀਤੀ ਸੀ ਕਿ ਜੇ ਕਿਸਾਨ ਬਿਨਾਂ ਟਰੈਕਟਰਾਂ ਤੋਂ ਪੈਦਲ ਜਾਣਾ ਚਾਹੁੰਦਾ ਤਾਂ ਜਾਣ ਦਿਓ, ਤੇ ਉਹ ਹੁਕਮ ਕਿੱਥੇ ਗਿਆ?
ਜੀ। ਹੂੰ ਹੂੰ
ਉਸ ਹੁਕਮ ਦੀ ਕਿਉਂ ਨਹੀਂ ਪ੍ਰਮਾਣ ਕੀਤਾ ਗਿਆ? ਉਹ ਹੁਕਮ ਕਿਉਂ ਨਹੀਂ ਮੰਨਿਆ ਗਿਆ? ਸਵਾਲ ਉੱਧਰ ਵੀ ਖੜਾ।
ਜੀ ਜੀ ਜੀ।
ਸੋ ਇਸ ਲਈ ਇਸ ਪਹਿਲੂ ਤੋਂ ਵੀ ਸਮਝਣ ਦੀ ਲੋੜ ਹੈ। ਤਾਂ ਹੀ ਮੈਂ ਗੱਲ ਕਰ ਰਿਹਾ ਸੀ ਕਿ ਇੱਕ ਪਾਸੇ ਬੰਦ ਦੇ ਨਾਲ ਆਪਣੇ ਹੀ ਲੋਕ ਆਪਸ ਵਿੱਚ ਟਕਰਾ ਰਹੇ ਨੇ, ਦੂਸਰੇ ਪਾਸੇ ਸੁਪਰੀਮ ਕੋਰਟ ਦਾ ਹੁਕਮ ਵੀ ਇੰਜ ਹੈ ਜਿਵੇਂ ਕਿ ਪੰਜਾਬ ਸਰਕਾਰ ਤੇ ਕਿਸਾਨਾਂ ਦੇ ਜਥੇਬੰਦੀਆਂ ਟਕਰਾਅ ਕਰਾਉਣਾ ਹੋਵੇ।
ਹੂੰ ਜੀ ਜੀ।
ਇਹ ਸਾਰਾ ਮਸਲਾ ਪੰਜਾਬ ਸੂਬੇ ਦੇ ਸਿਰ ਹੀ ਕਿਉਂ ਭਾਂਡਾ ਭੰਨਿਆ ਜਾ ਰਿਹਾ ਤੇ ਕੇਂਦਰ ਸਰਕਾਰ ਇਹ ਸਾਰੇ ਦੇ ਵਿੱਚ ਆਪਣੇ ਆਪ ਨੂੰ ਬਾਹਰ ਕਿਵੇਂ ਰੱਖ ਕੇ ਦੇਖ ਰਹੀ ਹੈ?
ਹੂੰ ਜੀ।
ਸੋ ਇਹ ਇੱਥੇ ਕਿਤੇ ਨਾ ਕਿਤੇ ਪੇਚ ਹੈਗਾ। ਔਰ ਅੱਜ 35 ਦਿਨ ਹੋ ਗਏ ਨੇ ਲਗਾਤਾਰ, ਸਿਹਤ ਦੇ ਹਵਾਲੇ ਨਾਲ ਬੜੀ ਸਥਿਤੀ ਮਾੜੀ ਹੈ।
ਹੂੰ
ਹੁਣ ਤਾਂ ਪਾਣੀ ਵੀ ਕਹਿੰਦੇ ਉਹਨਾਂ ਨੂੰ ਪਚ ਨਹੀਂ ਰਿਹਾ ਤੇ ਪਾਣੀ ਬੜਾ ਸੂਖਮ ਜਾਂ ਬਹੁਤ ਥੋੜਾ ਦਿੱਤਾ ਜਾ ਰਿਹਾ ਤੇ ਪਾਣੀ ਪੀਂਦੇ ਉਹਨਾਂ ਨੂੰ ਬੱਤ ਆ ਜਾਂਦੀ ਹੈ, ਉਲਟੀ ਵਾਂਗ ਉਹ ਹੋ ਜਾਂਦਾ ਹੈ, ਇਸ ਲਈ ਉਹ ਪਾਣੀ ਵੀ ਪੂਰੀ ਤਰ੍ਹਾਂ ਪਚ ਨਹੀਂ ਰਿਹਾ ਤੇ ਬੜੀ ਸਥਿਤੀ ਚਿੰਤਾਜਨਕ ਬਣੀ ਹੋਈ ਹੈ। ਤੇ ਉਧਰ ਇਸ ਪਹਿਲੂ ਤੇ ਵੀ ਹੈ ਕਿ ਹਾਂ, ਕਿਸੇ ਵੀ ਸਮੇਂ ਪੁਲਿਸ ਅਟੈਕ ਹੋ ਸਕਦਾ, ਉਹਦੇ ਲਈ ਉੱਥੇ ਪੂਰੀ ਤਿਆਰੀ ਵੀ ਹੈ।
ਜੀ। ਹੂੰ
ਸੋ ਸੁਪਰੀਮ ਕੋਰਟ ਦੀ ਹਦਾਇਤ, ਅੰਦੋਲਨ ਦੀ ਸਥਿਤੀ, ਪੰਜਾਬ ਸਰਕਾਰ ਦਾ ਰੋਲ ਤੇ ਕੇਂਦਰ ਦੀ ਚੁੱਪ ਤੇ ਹਰਿਆਣਾ ਦੀ ਧੱਕੇਸ਼ਾਹੀ ਜਿਉਂ ਦੀ ਤਿਉਂ ਬਰਕਰਾਰ। ਅੰਦੋਲਨ 10.5 ਮਹੀਨਿਆਂ ਤੋਂ ਉੱਪਰ ਚਲਾ ਗਿਆ ਤੇ 35 ਦਿਨ ਅੱਜ ਪੂਰੇ ਹੋ ਗਏ ਮਰਨ ਵਰਤ।
ਹੂੰ ਹੂੰ ਅੱਛਾ ਦੀਪਕ ਜੀ, ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਹੈ ਉਹਦੇ ਮੂਹਰੇ ਕੀ ਹੁਣ ਰਾਜੇਵਾਲ ਹੋਰਾਂ ਦਾ ਇਹ ਕਹਿਣਾ ਕਿ ਖੇਤੀ ਨਾਲ ਸੰਬੰਧਿਤ ਖਰਚੇ ਕਿਹੜੇ-ਕਿਹੜੇ ਨੇ, ਵੀ ਸਾਰਾ ਬਿਊਰਾ ਕਮੇਟੀ ਦੇ ਨਾਲ ਸਾਂਝਾ ਕਰ ਲੈਂਦੇ ਆ ਤਾਂ ਕਿ ਉਹਨਾਂ ਨੂੰ ਸਾਰਾ ਹਿਸਾਬ ਕਿਤਾਬ ਸਮਝ ਆ ਜਾਵੇ ਵੀ ਕਿਸਾਨ ਜਿਹੜੀ ਮੰਗਾਂ ਰੱਖ ਰਹੇ ਨੇ ਉਹਨਾਂ ਮੰਗਾਂ ਦਾ ਆਧਾਰ ਕੀ ਆ।
ਅਸਲ 'ਚ ਜਦੋਂ ਦਿੱਲੀ ਜਾਣ ਲਈ ਜਦੋਜਹਿਦ ਹੋ ਰਹੀ ਸੀ, ਜਥੇ ਜਾ ਰਹੇ ਸੀ, ਉਹ ਸਭ ਦੇ ਦਰਮਿਆਨ ਸੁਪਰੀਮ ਕੋਰਟ ਨੇ ਕਿਹਾ ਵੀ ਠੀਕ ਹੈ, ਇੱਕ ਜਥੇਬੰਦੀ ਨੂੰ ਕਿਹਾ ਕਿ ਅਸੀਂ ਐਂ ਕਰਦੇ ਇੱਕ ਕਮੇਟੀ ਬਣਾ ਦਿੰਦੇ ਹਾਂ।
ਜੀ। ਹੂੰ
ਤੇ ਕਿਸਾਨਾਂ ਨੇ, ਜਿਹੜੇ ਅੰਦੋਲਨਕਾਰੀ ਕਿਸਾਨ ਨੇ, ਖਨੌਰੀ ਔਰ ਸ਼ੰਭੂ ਬਾਰਡਰ ਦੇ ਹਵਾਲੇ ਨਾਲ ਚਾਹੇ ਉਹ ਕਿਸਾਨ ਮਜ਼ਦੂਰ ਜਥੇਬੰਦੀ ਹੈ ਪੰਨੂ ਪੰਧੇਰ ਹੋਣਾਂ ਵਾਲੀ, ਚਾਹੇ ਡੱਲੇਵਾਲ ਤੇ ਹੋਰਨਾਂ ਸਹਿਯੋਗੀ ਜਥੇਬੰਦੀਆਂ, ਉਹ ਕਹਿੰਦੇ ਵੀ ਅਸੀਂ ਸੁਪਰੀਮ ਕੋਰਟ ਦੇ ਵੱਲੋਂ ਸਰਕਾਰੀ ਨੁਮਾਇੰਦਿਆਂ ਦੇ ਹਵਾਲੇ ਨਾਲ ਬਣਾਈ ਗਈ ਕਮੇਟੀ ਕੋਲ ਨਹੀਂ ਜਾਣਾ।
ਜੀ।
ਬੇਸ਼ੱਕ ਵਿਜੇ ਜੀ, ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਔਰ ਹਰਿਆਣਾ ਸਰਕਾਰ ਨੂੰ ਕਿਹਾ ਸੀਗਾ ਕਿ ਖੇਤੀ ਮਾਹਿਰਾਂ ਦੇ ਜਾਂ ਉਹਨਾਂ ਬੰਦਿਆਂ ਦੇ ਨਾਮ ਦਿਓ ਜਿਹੜੇ ਤੁਹਾਡੀ ਸਰਕਾਰੀ ਬੰਦੇ ਨਾ ਹੋਣ ਸਿੱਧੇ।
ਹੂੰ ਹੂੰ
ਸੋ ਜਿਹੜੇ ਨਾਮ ਦਿੱਤੇ ਗਏ ਨੇ ਉਹ ਬੰਦੇ ਉਹ ਨੇ ਜਿਹੜੇ ਕਿਸਾਨ ਅੰਦੋਲਨ 'ਚ ਕਿਸਾਨਾਂ ਦੇ ਨਾਲ ਖੜੇ ਸੀ।
ਜੀ।
ਇਹ ਉਹ ਨੇ ਜਿਹੜੇ ਕਿਸਾਨ ਪੱਖੀ ਗੱਲ ਕਰਦੇ ਨੇ ਆਪਣੀ ਕਿਤਾਬਾਂ ਰਾਹੀਂ, ਆਪਣੀਆਂ ਲਿਖਤਾਂ ਰਾਹੀਂ, ਆਪਣੀਆਂ ਲੇਖਾਂ ਰਾਹੀਂ, ਆਪਣੀਆਂ ਟਿੱਪਣੀਆਂ ਰਾਹੀਂ।
ਹੂੰ ਹੂੰ
ਔਰ ਹੋਰ ਖਾਸ ਗੱਲ, ਸੁਪਰੀਮ ਕੋਰਟ ਦੀ ਕਮੇਟੀ ਦੀ ਕਾਰਵਾਈ ਤੋਂ ਇਲਾਵਾ ਉਸ ਕਮੇਟੀ ਨੂੰ ਜਦੋਂ ਪਰੇ ਰੱਖ ਦਈਏ ਤਾਂ ਇਹ ਬੰਦੇ ਅੱਜ ਵੀ ਕਿਸਾਨਾਂ ਨਾਲ ਰਾਬਤੇ 'ਚ ਨੇ, ਅੱਜ ਵੀ ਕਿਸਾਨਾਂ ਨੂੰ ਮਿਲ ਲੈਂਦੇ ਨੇ, ਉਹਨਾਂ ਇੱਕ ਦੂਜੇ ਨੂੰ ਸਲਾਹ ਦੇ ਮਸ਼ਵਰਾ ਦੇ ਲੈਂਦੇ ਨੇ, ਆਫ the record ਜਿਹਨੂੰ ਆਪਾਂ ਜਿਵੇਂ ਕਹਿੰਦੇ ਹੁੰਦੇ ਆ ਨਾ।
ਹੂੰ ਹੂੰ ਜੀ। ਹੂੰ ਜੀ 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 ਜੀ।
ਪਰ ਜਦੋਂ ਉਹ ਕਮੇਟੀ ਦੇ ਤੌਰ ਤੇ ਕਹਿੰਦੇ ਨੇ, ਫਿਰ ਇਹ ਜਥੇਬੰਦੀਆਂ ਜਿਹੜੀਆਂ ਸ਼ੰਭੂ ਔਰ ਖਨੌਰੀ ਬੈਠੀਆਂ ਨੂੰ ਕਹਿੰਦੀਆਂ ਅਸੀਂ ਇਸ ਕਮੇਟੀ ਕੋਲ ਪੇਸ਼ ਨਹੀਂ ਹੋਣਾ, ਅਸੀਂ ਕਿਸੇ ਕਮੇਟੀ ਕੋਲ ਪੇਸ਼ ਨਹੀਂ ਹੋਣਾ, ਸਾਡਾ ਮਾਮਲਾ ਕੇਂਦਰ ਕੋਲ ਆ, ਕੇਂਦਰ ਸੁਣੇ।
ਹੂੰ ਜੀ।
ਪਰ ਉਸ ਦੇ ਬਾਵਜੂਦ ਇਸ ਕਮੇਟੀ ਨੇ ਆਪਣੀ ਪਹਿਲੀ ਰਿਪੋਰਟ ਜਦੋਂ ਦਿੱਤੀ ਸੀ ਤਾਂ ਉਹ 'ਚ ਕਿਸਾਨੀ ਮਸਲਿਆਂ ਤੇ ਸਹੀ ਉਂਗਲ ਧਰੀ ਸੀ, ਉਹਨਾਂ ਨੇ ਉਹਦੀ ਸਥਿਤੀ ਦੀ ਸਹੀ ਉਂਗਲ ਧਰੀ ਸੀ।
ਹੂੰ ਹੂੰ
ਹੁਣ ਉਹ ਪੂਰਾ ਰਿਪੋਰਟ ਵੱਲ ਦੇਣ ਜਦੋਂ ਵੱਧ ਰਹੇ ਨੇ ਤਾਂ ਉਹਨਾਂ ਨੇ ਹੁਣ ਇੱਕ ਅਗਲਾ ਕਦਮ ਪੁੱਟਿਆ। ਉਹ ਕਹਿੰਦੇ ਠੀਕ ਹੈ, ਜੇ ਖਨੌਰੀ ਤੇ ਸ਼ੰਭੂ ਵਾਲੇ ਨਹੀਂ ਮਿਲਣਾ ਚਾਹੁੰਦੇ ਤੇ ਜਿਹੜੀ ਬਾਕੀ ਐਸਕੇਐਮ ਅਸੀਂ ਉਹਨੂੰ ਤਾਂ ਮਿਲ ਸਕਦੇ ਹਾਂ।
ਹੂੰ ਜੀ।
ਇਹਨਾਂ ਨੇ ਬਾਕੀ ਐਸਕੇਐਮ ਨਾਲ 3 ਜਨਵਰੀ ਨੂੰ ਬੈਠਕ ਰੱਖਣ ਦਾ ਫੈਸਲਾ ਕੀਤਾ।
ਹੂੰ ਹੂੰ
ਹੋ ਸਕਦਾ ਉਹ ਬੈਠਕ ਪੰਚਕੂਲੇ ਹੋਵੇ।
ਅੱਛਾ ਜੀ।
ਬਾਕੀ ਐਸਕੇਐਮ ਦੇ ਲੀਡਰਾਂ ਦਾ ਅਜੇ ਪ੍ਰਤੀਕਰਮ ਕੋਈ ਆਇਆ ਨਹੀਂ, ਨਾ ਮੇਰੀ ਕਿਸੇ ਨਾਲ ਰਾਬਤਾ ਹੋਇਆ, ਪਰ ਖੁਦ ਮਤਲਬ ਕਿ ਬਲਬੀਰ ਸਿੰਘ ਰਾਜੇਵਾਲ ਹੋਰਾਂ ਨੇ ਜਨਤਕ ਤੌਰ ਤੇ ਕਿਹਾ ਕਿ ਮੈਂ 3 ਜਨਵਰੀ ਨੂੰ ਸੁਪਰੀਮ ਕੋਰਟ ਦੀ ਇਸ ਕਮੇਟੀ ਕੋਲ ਜਾਵਾਂਗਾ ਤੇ ਕਿਸਾਨੀ ਖਰਚਿਆਂ ਦਾ ਔਰ ਕਿਸਾਨੀ ਆਮਦਨ ਦਾ ਅੰਕੜਿਆਂ ਸਣੇ ਵੇਰਵਾ ਦੇਵਾਂਗਾ ਤਾਂ ਕਿ ਉਹ ਸੁਪਰੀਮ ਕੋਰਟ ਦੇ ਰਿਕਾਰਡ 'ਚ ਵੀ ਚੜ੍ਹੇ ਤੇ ਉਹ ਜਦੋਂ ਇਹ ਰਿਪੋਰਟ ਸੁਪਰੀਮ ਕੋਰਟ ਤੋਂ ਹੋ ਕੇ ਕੇਂਦਰ ਤੱਕ ਜਾਵੇ ਤਾਂ ਵੀ ਇਹ ਰਿਪੋਰਟ ਬੋਲੇ ਕਿ ਮਸਲਾ ਖਰਚੇ ਤੇ ਆਮਦਨ ਦਾ, ਕਿ ਕਿਸਾਨ ਦੀ ਲਾਗਤ ਕਿੰਨੀ ਹੈ ਤੇ ਉਹਨੂੰ ਮਿਲ ਕਿੰਨਾ ਰਿਹਾ, ਕਿ ਉਹ ਅੰਕੜੇ ਮੈਂ ਦਰੁਸਤ ਤੌਰ ਤੇ ਦੇ ਸਕਾਂ।
ਹੂੰ ਹੂੰ ਜੀ।
ਕਹਿੰਦੇ ਕਿ ਇਸ ਲਈ ਮੇਰੇ ਕੋਲ ਸਾਰੇ ਦਸਤਾਵੇਜ਼ ਤਿਆਰ ਨੇ, ਮੈਂ ਉਹਦੇ ਉੱਪਰ ਹੋਰ ਕੰਮ ਕਰ ਰਿਹਾ ਤਾਂ ਕਿ ਸਮੁੱਚੇ ਮੁਲਕ ਦੀ ਔਰ ਪੰਜਾਬ ਦੀ ਸਥਿਤੀ ਸੁਪਰੀਮ ਕੋਰਟ ਕੋਲ ਰਿਕਾਰਡ ਦੇ ਵਿੱਚ ਚੜ੍ਹੇ, ਇਸ ਲਈ ਕਹਿੰਦੇ ਮੈਂ ਜਾਊਂਗਾ।
ਹੂੰ ਹੂੰ
ਤੇ ਜੇ ਰਾਜੇਵਾਲ ਹੋਰੀ ਜਾ ਰਹੇ ਨੇ, ਹੋ ਸਕਦਾ ਐਸਕੇਐਮ ਦੇ ਹੋਰ ਲੀਡਰ ਵੀ ਜਾਣ ਲਈ ਤਿਆਰ ਹੋ ਜਾਣ ਤੇ ਉਹਨਾਂ ਦੀ ਹਾਂ 'ਚ ਹਾਂ ਹੀ ਹੋਏਗੀ, ਕਿਉਂਕਿ ਅਸੀਂ ਦਿੱਲੀ ਵੀ ਦੇਖਿਆ ਜਦੋਂ ਸਰਕਾਰ ਨਾਲ ਬੈਠਕ ਹੁੰਦੀ ਸੀਗੀ ਹੈ ਨਾ ਉਹ ਉੱਥੇ, ਤੇ ਉਹ ਬਕਾਇਦਾ ਖੇਤੀਬਾੜੀ ਮੰਤਰੀ ਤੋਮਰ ਹੋਰਾਂ ਨਾਲ ਤੇ ਹੋਰਾਂ ਨਾਲ ਬਾਹਰ ਆ ਕੇ ਮੀਡੀਆ ਕੋਲ ਤਾਂ ਸਾਰੇ ਹੀ ਬੋਲਦੇ ਸੀ, ਪਰ ਅੰਦਰ ਕੌਣ-ਕੌਣ ਬੋਲਦਾ ਆਪਾਂ ਨੂੰ ਪਤਾ, ਉਹਨਾਂ ਚੋਂ ਰਾਜੇਵਾਲ ਵੀ ਅੰਦਰ ਬੋਲਣ ਵਾਲਿਆਂ ਚੋਂ ਪ੍ਰਮੁੱਖ ਸੀਗੇ।
ਜੀ। ਹੂੰ ਜੀ।
ਸੋ ਇਸ ਲਈ ਹੁਣ ਜੇ ਰਾਜੇਵਾਲ ਹੋਰੀ ਜਿਹੜੇ ਤੱਤ ਲੈ ਕੇ ਜਾਣ, ਹੋ ਸਕਦਾ ਐਸਕੇਐਮ ਦੇ ਬਾਕੀ ਲੀਡਰ ਵੀ ਚਲੇ ਜਾਣ।
ਹੂੰ ਹੂੰ
ਪਰ ਰਾਜੇਵਾਲ ਹੋਰੀ ਕਹਿੰਦੇ ਕਿ ਮੈਂ ਤਾਂ ਭਾਰਤ ਦੇ ਮਤਲਬ ਕਿ ਚੀਫ ਜਸਟਿਸ ਸਾਹਿਬ ਨੂੰ ਵੀ ਇੱਕ ਚਿੱਠੀ ਲਿਖੀ ਹੈ
ਹੂੰ ਹੂੰ
ਉਹਨਾਂ ਨੇ ਦੁਬਾਰਾ ਅੱਜ ਉਸ ਚਿੱਠੀ ਦਾ ਜ਼ਿਕਰ ਕੀਤਾ। ਵੈਸੇ ਇਹ ਚਿੱਠੀ ਦਾ ਜ਼ਿਕਰ ਉਸ ਦਿਨ ਆਇਆ ਸੀ ਜਿਸ ਦਿਨ ਜਿਹੜਾ ਕੇਂਦਰ ਨੇ ਖਰੜਾ ਭੇਜਿਆ ਨਾ ਪੰਜਾਬ ਨੂੰ ਖੇਤੀ ਨੀਤੀ ਵਾਲਾ, ਉਹਨੂੰ ਲੈ ਕੇ ਪੰਜਾਬ ਸਰਕਾਰ ਨੇ ਜਦੋਂ ਮੀਟਿੰਗ ਕੀਤੀ ਸੀ, ਉਹ ਤੋਂ ਬਾਹਰ ਨਿਕਲਦੇ ਉਹਨਾਂ ਨੇ ਦੱਸਿਆ ਸੀ।
ਜੀ।
ਉਹ ਕਹਿੰਦੇ ਮੈਂ ਚੀਫ ਸੈਕਟਰੀ, ਚੀਫ ਜਸਟਿਸ ਸਾਹਿਬ ਨੂੰ ਚਿੱਠੀ ਲਿਖੀ ਹੈ ਤੇ ਚੀਫ ਜਸਟਿਸ ਸਾਹਿਬ ਨੂੰ ਮੈਂ ਪੁੱਛਿਆ ਕਿ ਜੀ ਬਸ ਮੈਂ ਸਿਰਫ ਜਾਣਕਾਰੀ ਲੈਣ ਲਈ ਤੁਹਾਨੂੰ ਚਿੱਠੀ ਲਿਖ ਰਿਹਾ ਕਿ ਮੈਨੂੰ ਉਹ ਧਾਰਾ ਤੋਂ ਜਾਣੂ ਕਰਾ ਦਿਓ ਜਿਹੜੀ ਕਾਨੂੰਨ ਦੀ ਧਾਰਾ ਤਹਿਤ ਪੰਜਾਬ ਦੇ ਕਿਸਾਨਾਂ ਨੂੰ ਪੈਦਲ ਵੀ ਦਿੱਲੀ ਜਾਣ ਤੋਂ ਹਰਿਆਣਾ ਨੇ ਰੋਕਿਆ ਹੋਇਆ, ਬਸ।
ਹੂੰ ਹੂੰ ਜੀ।
ਕਹਿੰਦੇ ਮੈਂ ਤਾਂ ਉਹ ਧਾਰਾ ਜਾਣਨਾ ਚਾਹੁੰਦਾ ਕਿ ਕਿਹੜੇ ਕਾਨੂੰਨ ਦੀ ਧਾਰਾ ਤਹਿਤ ਉਹਨਾਂ ਨੂੰ ਰੋਕਿਆ ਗਿਆ। ਸੋ ਇਸ ਲਈ ਉਹਨਾਂ ਨੇ ਇੱਕ ਤਰ੍ਹਾਂ ਨਾਲ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ, ਬਰੈਕਟ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ। ਸੋ 3 ਤਰੀਕ ਨੂੰ ਜੇਕਰ ਉਹ ਰਿਪੋਰਟ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਨੂੰ ਦਿੰਦੇ ਨੇ ਤੇ ਜੋ ਜਨਤਕ ਕਰਦੇ ਨੇ, ਮੀਡੀਆ 'ਚ ਲਿਆਉਂਦੇ ਨੇ, ਤਾਂ ਸਰਕਾਰ ਨੂੰ ਘੇਰਨ ਲਈ ਹੋਰ ਸਵਾਲ ਵੱਡੇ ਹੋ ਸਕਦੇ।
ਜੀ। ਅੱਛਾ ਦੀਪਕ ਜੀ, ਜਨਵਰੀ ਹੁਣ ਅਗਲੇ ਹਫਤੇ ਹੀ ਕਹਿ ਲਓ, ਜਿਹੜਾ ਪਹਿਲਾ ਹਫਤਾ ਹੈ ਜਨਵਰੀ ਦਾ, ਉਹਦੇ ਵਿੱਚ ਵਿੰਟਰ ਸੈਸ਼ਨ ਜਿਹੜਾ ਸਰਦ ਰੁੱਤ ਦਾ ਇਜਲਾਸ ਆ ਵਿਧਾਨ ਸਭਾ ਦਾ, ਕੀ ਉਹ ਸੱਦਿਆ ਜਾ ਸਕਦਾ ਜੀ?
ਦੇਖੋ ਜੀ, ਜੇ ਹੋਰ ਕਿਤੇ ਨਾ ਜਾਣਾ ਹੋਇਆ ਮੁੱਖ ਮੰਤਰੀ ਸਾਹਿਬ ਨੇ ਫਿਰ ਸੱਦਿਆ ਜਾ ਸਕਦਾ।
ਹੂੰ
ਮਤਲਬ ਭਾਰਤ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਔਰ ਪੰਜਾਬੀ ਹੋਣ ਦੇ ਨਾਤੇ ਵੀ ਮਨਮੋਹਨ ਸਿੰਘ ਹੋਰਾਂ ਦਾ ਜਾਣਾ ਤੇ ਉਸ ਸਮੇਂ ਆਸਟ੍ਰੇਲੀਆ ਤੋਂ ਹੀ ਦੁੱਖ ਪ੍ਰਗਟਾ ਦੇਣਾ, ਮੈਂ ਕਹਿੰਦਾ ਸਾਰੇ ਕੰਮ ਛੱਡ ਕੇ ਮੁੱਖ ਮੰਤਰੀ ਸਾਹਿਬ ਨੂੰ ਆਉਣਾ ਚਾਹੀਦਾ ਸੀ
ਹੂੰ
ਤੇ ਪਰ ਉਹ ਉਹਨਾਂ ਦੇ ਦਾਹ ਸੰਸਕਾਰ ਤੇ ਨਹੀਂ ਪਹੁੰਚ ਸਕੇ ਤੇ ਹੁਣ ਪਰਤੇ ਆਏ ਨੇ। ਹੁਣ ਉਹ ਪਰਤਣ ਪਿੱਛੇ ਦਿੱਲੀ ਦੀ ਕੇਜਰੀਵਾਲ ਦੀ ਕੋਈ ਲਾਈ ਹੋਈ ਡਿਊਟੀ ਹੈ ਕਿ ਜਾਂ ਪੰਜਾਬ ਦੇ ਡੱਲੇਵਾਲ ਸਾਹਿਬ ਦੀ ਵਿਗੜ ਰਹੀ ਸਿਹਤ ਹੈ ਜਾਂ ਪੰਜਾਬ ਦੀ ਵਿਗੜ ਰਹੀ ਸਿਹਤ ਹੈ, ਕਾਹਦੇ ਕਰਕੇ ਆਏ ਨੇ, ਇਹ ਆਉਂਦੇ ਇੱਕ ਦੋ ਦਿਨਾਂ 'ਚ ਸਪਸ਼ਟ ਹੋ ਜਾਏਗਾ।
ਹੂੰ ਹੂੰ ਜੀ।
ਪਰ ਪਤਾ ਇਹ ਲੱਗ ਰਿਹਾ ਕਿ ਜਨਵਰੀ ਦੇ ਪਹਿਲੇ ਹਫਤੇ ਜਾਂ ਦੂਜੇ ਹਫਤੇ ਹੀ ਹੋ ਸਕਦਾ, ਪਹਿਲੇ ਹਫਤੇ ਖਾਸੀ ਆਸ ਕੀਤੀ ਜਾ ਰਹੀ ਹੈ ਕਿ ਸਰਦ ਰੁੱਤ ਇਜਲਾਸ ਬੁਲਾਇਆ ਜਾਏਗਾ।
ਹੂੰ ਜੀ।
ਉਹਦੇ ਵਿੱਚ ਕਾਨੂੰਨੀ ਸਥਿਤੀ ਜੋ ਪੰਜਾਬ ਦੀ ਹੈਗੀ ਹੈ, ਕਿਸਾਨੀ ਮਸਲੇ ਤੇ ਜੋ ਸਥਿਤੀ ਹੈਗੀ ਹੈ, ਬਾਕੀ ਪਹਿਲੂਆਂ ਤੇ ਜੋ ਸਥਿਤੀ ਹੈ, ਉਹਦੇ ਤਾਂ ਵਿਰੋਧੀ ਧਿਰਾਂ ਘੇਰਨ ਦੀ ਕੋਸ਼ਿਸ਼ ਕਰਨਗੀਆਂ ਸਰਕਾਰ ਨੂੰ।
ਹੂੰ ਜੀ।
ਤੇ ਮੁੱਖ ਮੰਤਰੀ ਸਾਹਿਬ ਹੋ ਸਕਦਾ ਆਸਟ੍ਰੇਲੀਆ ਤੋਂ ਬੈਠ ਕੇ ਕੋਈ ਨਵੀਂ ਤੁਕਬੰਦੀ ਜੋੜ ਲਏ ਹੋਣ, ਕੋਈ ਨਵਾਂ ਤੀਰ ਤੂਰ ਚਲਾ ਲੈਣ, ਤਾਂ ਫਿਰ ਉਹਦੇ ਨਾਲ ਆਪਣਾ ਬਚਾਅ ਕਰ ਲੈਣ।
ਹੂੰ
ਪਰ ਜਿਹੜਾ ਕੇਂਦਰ ਨੇ ਖੇਤੀ ਖਰੜਾ ਭੇਜਿਆ,
ਹੂੰ ਹੂੰ
ਕੀ ਉਸ ਨੂੰ ਪੇਸ਼ ਕਰਕੇ ਉਹਦੇ ਪਰ ਚਰਚਾ ਸਰਕਾਰ ਪਹਿਲਕਦਮੀ ਕਰੇਗੀ?
ਹੂੰ ਹੂੰ
ਜੇ ਸਰਕਾਰ ਪਹਿਲਕਦਮੀ ਕਰਦੀ ਹੈ ਤਾਂ ਸਰਕਾਰ ਸ਼ਾਬਾਸ਼ੀ ਲੈ ਸਕਦੀ ਹੈ, ਕਿਉਂਕਿ ਵਿਰੋਧੀ ਧਿਰਾਂ ਉਸ ਮਸਲੇ ਤੇ ਵਿਰੋਧ ਕਰਨ ਦੀ ਬਜਾਏ ਸਰਕਾਰ ਨਾਲ ਨਾਲ ਖੜਨਗੀਆਂ।
ਜੀ। ਜੀ।
ਕੱਲੀ ਬੀਜੇਪੀ ਨੂੰ ਛੱਡ ਕੇ ਬਾਕੀ ਸਾਰੀਆਂ ਧਿਰਾਂ ਨਾਲ ਖੜੀਆਂ ਹੋਣਗੀਆਂ। ਜੇ ਸਰਕਾਰ ਉਸ ਨੂੰ ਖੁਦ ਲੈ ਕੇ ਆਉਂਦੀ ਹੈ ਤਾਂ ਸਰਕਾਰ ਇਹਦੇ ਵਿੱਚ ਇੱਕ ਡਿੰਗ ਅਗਾਂਹ ਪੁੱਟ ਸਕਦੀ ਹੈ, ਲੋਕਾਂ ਦੀ ਨਜ਼ਰ 'ਚ ਸਹੀ ਹੋ ਸਕਦੀ ਹੈ। ਜੇਕਰ ਸਰਕਾਰ ਦੇ ਬਜਾਏ ਵਿਰੋਧੀ ਧਿਰੇ ਸਵਾਲ ਖੜੇ ਕਰਦੇ ਨੇ, ਫਿਰ ਦੇਖਣ ਵਾਲੀ ਗੱਲ ਹੋਊਗੀ। ਸੋ ਮੰਨਿਆ ਜਾ ਰਿਹਾ ਕਿ ਉਸ ਖੇਤੀ ਖਰੜੇ ਨੂੰ ਰੱਦ ਕਰਨ ਦੀ ਪਹਿਲਕਦਮੀ ਇੱਕ ਸੁਰ ਦੇ ਵਿੱਚ, ਇੱਕ ਸੂਤਰ ਦੇ ਵਿੱਚ, ਇੱਕ ਕਤਾਰਬੰਦੀ ਦੇ ਤਹਿਤ ਪੰਜਾਬ ਦੀ ਸੱਤਾਧਾਰੀ ਧਿਰ ਤੇ ਵਿਰੋਧੀ ਧਿਰ ਇਕੱਠੀਆਂ ਕਰਨਗੀਆਂ ਔਰ ਸਰਦ ਰੁੱਤ ਇਜਲਾਸ 'ਚ ਦੇਖਣ ਨੂੰ ਮਿਲ ਸਕਦਾ ਹੈ, ਉਮੀਦ ਕੀਤੀ ਜਾ ਰਹੀ ਹੈ।
ਜੀ। ਦੀਪਕ ਜੀ ਦੱਸਿਓ, ਅਜਿਹਾ ਐਲਾਨ ਦਿੱਲੀ ਦੇ ਵਿੱਚ ਕੀ ਕੀਤਾ ਗਿਆ ਹੈ ਕਿ ਪੁਜਾਰੀਆਂ ਨੂੰ ਤੇ ਗ੍ਰੰਥੀਆਂ ਨੂੰ ਮਹੀਨੇ ਦੇ 18,000 ਰੁਪਏ ਦਿੱਤੇ ਜਾਣਗੇ। ਚਰਚੇ ਪੰਜਾਬ ਦੇ ਵਿੱਚ ਵੀ ਇਹਦੇ ਬੜੇ ਛਿੜੇ ਹੋਏ ਨੇ, ਦੱਸਿਓ ਜੀ ਇਹਦੇ ਬਾਰੇ ਕਲੈਰਿਟੀ ਦਿਓ।
ਬਿਲਕੁਲ ਜੀ, ਅਰਵਿੰਦ ਕੇਜਰੀਵਾਲ ਇਸ ਮੌਕੇ ਚੋਣ ਮੋਡ 'ਚ ਨੇ ਤੇ ਚੋਣ ਮੋਡ ਦੇ ਦੌਰਾਨ ਉਹ ਲਗਾਤਾਰ ਗਰੰਟੀਆਂ ਦੇ ਰਹੇ ਨੇ, ਜਿਸ 'ਚ ਉਹਨਾਂ ਨੇ ਪਹਿਲਾਂ ਉਹ ਮਹਿਲਾ ਜਿਹੜੀ ਸਨਮਾਨ ਯੋਜਨਾ ਲਿਆਂਦੀ ਸੀ, ਜਿਹਨੂੰ ਲੈ ਕੇ ਐਲਜੀ ਸਾਹਿਬ ਕਹਿੰਦੇ ਮੈਂ ਤਾਂ ਜਾਂਚ ਕਰਾਊਂਗਾ ਜੀ, ਹੈ ਨਾ।
ਹੂੰ
ਉਹ ਤੋਂ ਬਾਅਦ ਉਹਨਾਂ ਨੇ ਬਜ਼ੁਰਗਾਂ ਲਈ ਲਿਆਂਦੀ ਸੀਗੀ ਸੰਜੀਵਨੀ ਯੋਜਨਾ, ਜਿਹਦੇ ਵਿੱਚ 60 ਸਾਲ ਤੋਂ ਬਾਅਦ ਵਾਲਿਆਂ ਦੀ, ਫਿਰ ਇਸ ਤਰ੍ਹਾਂ ਆਟੋ ਚਾਲਕਾਂ ਵਾਲਿਆਂ ਲਈ ਲਿਆਂਦੀ ਸੀਗੀ, ਹੈ ਨਾ।
ਜੀ।
ਸੋ ਇਸ ਤਰ੍ਹਾਂ ਉਹ ਪੜਾਅ ਦਰ ਪੜਾਅ ਆਪਣੀਆਂ ਦਾਅਵੇ ਵਾਅਦੇ, ਗਰੰਟੀਆਂ ਜਿਹਨੂੰ ਉਹ ਕਹਿੰਦੇ ਨੇ, ਉਹਦਾ ਐਲਾਨ ਕਰ ਰਹੇ ਨੇ। ਉਸੇ ਤਹਿਤ ਅੱਜ ਉਹਨਾਂ ਨੇ ਇੱਕ ਗਰੰਟੀ ਐਲਾਨੀ ਹੈ।
ਹੂੰ
ਉਹ ਕਹਿੰਦੇ ਜੀ ਕਿ ਦਿੱਲੀ ਦੇ ਵਿੱਚ ਜਿੰਨੇ ਗ੍ਰੰਥੀ ਸਿੰਘ ਨੇ ਗੁਰੂ ਘਰਾਂ 'ਚ ਔਰ ਮੰਦਰਾਂ ਦੇ ਜਿੰਨੇ ਪੁਜਾਰੀ ਨੇ, ਉਹਨਾਂ ਸਾਰਿਆਂ ਨੂੰ ਸਨਮਾਨ ਦੇ ਤੌਰ ਤੇ 18,000 ਰੁਪਇਆ ਹਰ ਮਹੀਨੇ ਦਿੱਤਾ ਜਾਏਗਾ।
ਹੂੰ
ਹੁਣ ਇਹ ਉਸ ਮੌਕੇ ਕੇਜਰੀਵਾਲ ਜੀ ਇਹ ਗਰੰਟੀ ਐਲਾਨ ਰਹੇ ਨੇ ਜਦੋਂ ਦਿੱਲੀ ਦੇ ਇਮਾਮ 17 ਮਹੀਨਿਆਂ ਦੀ ਜਿਹੜੀ ਵਕਫ ਬੋਰਡ ਵਾਲੀ ਸਰਕਾਰ ਦੇ ਕੰਟਰੋਲ ਵਾਲੀ ਉਹਨਾਂ ਨੂੰ ਤਨਖਾਹ ਨਹੀਂ ਮਿਲੀ, ਉਹ ਕੇਜਰੀਵਾਲ ਦੇ ਘਰ ਮੂਹਰੇ ਧਰਨਾ ਲਾ ਕੇ ਬੈਠੇ ਨੇ।
ਹੂੰ
ਮਤਲਬ ਕੀ ਕੇਜਰੀਵਾਲ ਜੀ ਜੇ ਗਰੰਟੀ ਦੇਣ ਜਾ ਰਹੇ ਸੀ ਤਾਂ ਕਿਉਂ ਇਹ ਗਰੰਟੀ ਨਹੀਂ ਦੇ ਸਕਦੇ ਸੀ ਕਿ ਹਰ ਧਰਮ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਅਸੀਂ ਸਨਮਾਨ ਭੱਤਾ ਦੇਵਾਂਗੇ?
ਜੀ।
ਕੀ ਇਹਦੇ ਵਿੱਚ ਮੌਲਵੀ ਤੇ ਪਾਦਰੀ ਨਹੀਂ ਆਉਂਦੇ?
ਹੂੰ
ਇਹ ਕੀ ਪੁਜਾਰੀਆਂ ਨੂੰ ਇਸ ਲਈ ਕਿਹਾ ਕਿ ਹਿੰਦੂ ਵੋਟ ਤੇ ਨਜ਼ਰ ਹੈ, ਬੀਜੇਪੀ ਦੀ ਕਾਟ ਦੇਣੀ ਹੈ?
ਹੂੰ
ਗ੍ਰੰਥੀ ਸਿੰਘਾਂ ਨੂੰ ਇਸ ਲਈ ਕਿਹਾ ਕਿ ਦਿੱਲੀ ਦੇ ਵਿੱਚ ਠੀਕ ਠਾਕ ਸਿੱਖ ਭਾਈਚਾਰਾ ਹੈਗਾ ਤੇ ਪੰਜਾਬ 'ਚ ਤੁਹਾਡੀ ਸਰਕਾਰ ਹੈ, ਕੱਲ੍ਹ ਨੂੰ 2027 'ਚ ਫਾਰਮੂਲਾ ਪੰਜਾਬ ਵੀ ਲਿਆਉਣਾ।
ਹੂੰ
ਸੋ ਇਸ ਨੂੰ ਲੈ ਕੇ ਸਵਾਲ ਖੜੇ ਹੋ ਗਏ।
ਜੀ।
ਦੂਸਰੇ ਪਾਸੇ ਇੱਕ ਪੱਖ ਇਹ ਵੀ ਹੈਗਾ ਕਿ ਕਈ ਗੁਰੂ ਘਰ ਜਾਂ ਕਈ ਮੰਦਿਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਅਧੀਨ ਨੇ ਮੰਨ ਲਓ, ਜਾਂ ਦਿੱਲੀ ਦੇ ਵਿੱਚ ਦਿੱਲੀ ਗੁਰਦੁਆਰਾ ਕਮੇਟੀ ਦੇ ਅਧੀਨ ਨੇ, ਉੱਥੇ ਪਹਿਲਾਂ ਤੋਂ ਹੀ ਤਨਖਾਹ ਭੱਤੇ ਮਿਲਦੇ ਨੇ।
ਜੀ।
ਤੇ ਜਿਹੜੇ ਮੰਦਿਰ ਟਰਸਟ ਦੇ ਅਧੀਨ ਆਉਂਦੇ ਨੇ, ਹੈ ਨਾ, ਸਰਕਾਰੀ ਟਰਸਟ ਬਣ ਗਏ, ਤਾਂ ਉੱਥੇ ਉਹਨਾਂ ਦੇ ਤਹਿਤ ਜਿਹੜੇ ਮੰਦਿਰ ਨੇ ਉੱਥੇ ਪੁਜਾਰੀਆਂ ਨੂੰ ਠੀਕ ਠਾਕ ਸਨਮਾਨ ਭੱਤੇ ਮਿਲਦੇ ਨੇ।
ਹੂੰ ਹੂੰ
ਹੁਣ ਪੰਜਾਬ ਦੇ ਵਿੱਚ ਜਦੋਂ 1000 ਰੁਪਈਆ ਬੀਬੀਆਂ ਨੂੰ ਦੇਣਾ ਐਲਾਨਿਆ, ਤੁਸੀਂ ਉਸ ਸਮੇਂ ਐਲਾਨ ਕੱਢ ਕੇ ਸੁਣ ਲਿਓ, ਉਸ ਸਮੇਂ ਸਪਸ਼ਟ ਕਿਹਾ ਕਿ ਪੰਜਾਬ ਦੀ ਹਰ 18 ਸਾਲ ਤੋਂ ਉੱਪਰ ਵਾਲੀ ਬੀਬੀ ਨੂੰ 1000 ਰੁਪਈਆ ਮਹੀਨਾ ਦੇਵਾਂਗੇ।
ਜੀ। ਹੂੰ
ਫਿਰ ਭਗਵੰਤ ਮਾਨ ਜੀ ਕਹਿੰਦੇ ਸੀ 1100 ਕਰਤਾ, ਜੇ ਦੇਣਾ ਸ਼ੁਰੂ ਨਹੀਂ ਕੀਤਾ, ਪਰ ਲਗਾਤਾਰ ਵਿਭਾਗ ਇਹ ਅੰਕੜੇ ਇਕੱਠੇ ਕਰੀ ਜਾਂਦਾ ਕਿ ਜਦੋਂ ਤੱਕ ਕਿਹਾ ਸੀ ਤਾਂ ਹਰ ਬੀਬੀ ਨੂੰ, ਹੁਣ ਦੇਣ ਲੱਗੇ ਇਹ ਸਰਕਾਰੀ ਨੌਕਰੀ ਆ, ਇਹਨੂੰ ਪੈਨਸ਼ਨ ਆਉਂਦੀ ਆ, ਹੈ ਨਾ, ਇਹਨਾਂ ਕੋਲ ਜ਼ਮੀਨ ਆ, ਹੈ ਇਹਦੇ ਤਾਂ ਜੀ ਮਤਲਬ ਕਿ ਰਿਟਰਨ ਭਰਦੀ ਆ, ਇਹਦਾ ਆਪਣਾ ਬਿਜ਼ਨਸ ਆ, ਇਹਨਾਂ ਨੂੰ ਬਾਹਰ ਕਰੋ।
ਹੂੰ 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 ਜੀ।
ਹੁਣ ਉਹ ਘਟਾਇਆ ਜਾ ਰਿਹਾ। ਇਸੇ ਤਰ੍ਹਾਂ ਅੱਜ ਕੇਜਰੀਵਾਲ ਜੀ ਜਦੋਂ ਐਲਾਨ ਰਹੇ ਨੇ ਤਾਂ ਕਹਿ ਰਹੇ ਨੇ ਦਿੱਲੀ ਦੇ ਹਰ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਤੇ ਦਿੱਲੀ ਦੇ ਹਰ ਮੰਦਿਰ ਦੇ ਪੁਜਾਰੀ ਨੂੰ।
ਹੂੰ
ਫਿਰ ਕਹਿਣਗੇ ਜੀ ਕਮੇਟੀ ਰਜਿਸਟਰਡ ਹੈ ਕਿ ਨਹੀਂ, ਇਹ ਇਹਨਾਂ ਨੂੰ ਤਾਂ ਤਨਖਾਹ ਮਿਲਦੀ ਹੈ ਜੀ, ਇਹ ਤਾਂ ਦਿੱਲੀ ਕਮੇਟੀ ਦੇ ਅਧੀਨ ਆ ਗਏ ਜੀ, ਇਹ ਟਰਸਟ ਦੇ ਅਧੀਨ ਆ ਗਏ, ਫਿਰ ਇਹ ਵਰਗ ਵੰਡ ਹੋਵੇਗੀ।
ਹੂੰ
ਅੱਜ ਸਿਰਫ ਤੁਹਾਡੀ ਨਜ਼ਰ ਵੋਟ ਤੇ ਹੈ।
ਜੀ।
ਦੂਸਰੇ ਪਾਸੇ ਇਹ ਪੱਖ ਦਰੁਸਤ ਹੈ ਕਿ ਜਦੋਂ ਅਸੀਂ ਆਪਣੇ ਵਿਆਹਾਂ ਤੇ ਸਿੰਗਰ ਕਰਨਾ ਹੁੰਦਾ
ਜੀ।
ਫਿਰ ਤਾਂ ਅਸੀਂ ਕਹਿੰਦੇ ਆ ਵੀ 3 ਲੱਖ ਲੈ, 4 ਲੱਖ ਲੈ, 5 ਲੱਖ ਲੈ, ਉਹ ਤੋਂ ਬਿਨਾਂ ਉੱਪਰੋਂ ਨੋਟ ਸਿੱਟਣੋਂ ਅਸੀਂ ਹਟਦੇ ਨਹੀਂ।
ਹੂੰ ਹੂੰ ਜੀ।
ਤੇ ਨੋਟ ਸਿੱਟਣ ਤੋਂ ਬਾਅਦ ਜਾਣ ਲੱਗਿਆਂ ਫਿਰ ਅਸੀਂ ਮਠਿਆਈ ਦੇ ਡੱਬੇ ਨਾਲ ਉਹਨਾਂ ਨੂੰ ਸ਼ਗਨ ਦੇ ਕੇ ਤੋਰਦੇ ਹਾਂ।
ਹੂੰ
ਤੇ ਜਦੋਂ ਆਨੰਦ ਕਾਰਜਾਂ ਤੇ ਰਾਗੀ ਸਿੰਘ ਬੁਲਾਏ ਹੁੰਦੇ ਨੇ, ਫਿਰ 1100 ਦਾ ਲਿਫਾਫਾ ਵੀ ਸਾਨੂੰ ਚੁੱਭਣ ਲੱਗ ਜਾਂਦਾ ਹੈ, ਹੈਨਾ।
ਹੂੰ
ਤੇ ਪੁਜਾਰੀ ਤੋਂ ਜਦੋਂ ਅਸੀਂ ਮਤਲਬ ਕਿ ਵਿਆਹ ਦੇ ਉਹ ਸਾਰੇ ਸ਼ੁਭ ਕਰਮ ਕਰਾਉਂਦੇ ਹਾਂ, ਤਾਂ ਵੀ ਅਸੀਂ ਉਹਨੂੰ ਕਹਿੰਦੇ ਕਿ ਦੇਖ ਲਓ ਪੰਡਤ ਜੀ, 1100 ਦਕਸ਼ਨਾ ਬਹੁਤ ਹੈ, ਇੰਨਾ ਤੁਸੀਂ ਕੀ ਕੀਤਾ। ਸੋ ਇਹ ਵੀ ਇੱਕ ਪਹਿਲੂ ਹੈਗਾ ਕਿ ਉੱਥੇ ਅਸੀਂ ਉਹ ਰੂਪ ਨਹੀਂ ਨਿਭਾਉਂਦੇ।
ਹੂੰ
ਸੋ ਕੀ ਕੇਜਰੀਵਾਲ ਨੇ ਉਹ ਦੁੱਖ ਦੀ ਰੱਗ ਫੜੀ ਹੈ?
ਹੂੰ
ਕੀ ਕੇਜਰੀਵਾਲ ਨੇ ਇਸ ਤਰ੍ਹਾਂ ਇਸ ਵੋਟ ਬੈਂਕ ਤੇ ਇਹਦੇ ਨਾਲ ਪੰਜਾਬ 'ਚ ਚਰਚੇ ਇਸ ਲਈ ਨੇ ਵਿਜੇ ਜੀ ਕਿ ਇਹੀ ਫਾਰਮੂਲਾ 2027 'ਚ ਫਿਰ ਇੱਥੇ 18,000 ਦੀ ਬਜਾਏ 21,000 ਬਣ ਕੇ ਆਊਗਾ, ਕਿਉਂਕਿ ਦਿੱਲੀ ਮਾਡਲ ਪੰਜਾਬ ਅਪਣਾਉਂਦਾ ਤੇ ਆਮ ਆਦਮੀ ਪਾਰਟੀ ਦਿੱਲੀ ਮਾਡਲ ਤੇ ਕੰਮ ਕਰ ਰਹੀ ਹੈ ਸਾਰੀ ਪੰਜਾਬ 'ਚ।
ਜੀ। ਹੂੰ ਜੀ।
ਸ਼ਰਾਬ ਨੀਤੀ ਤੱਕ ਅਪਣਾ ਸਕਦੇ ਨੇ, ਇਹ ਤਾਂ ਫਿਰ ਧਾਰਮਿਕ ਨੀਤੀ ਹੈ।
ਜੀ।
ਪਰ ਇਹ ਧਾਰਮਿਕ ਨੀਤੀ ਕੇਜਰੀਵਾਲ ਜੀ ਅਪਣਾਉਂਦੇ ਨੇ ਤੇ ਅਕਾਲੀ ਦਲ ਤਾਂ ਕਹਿੰਦਾ ਸਾਡੀ ਤਾਂ ਪਾਰਟੀ ਖਤਰੇ 'ਚ ਪਈ ਹੈ ਜੀ ਧਾਰਮਿਕ ਮੁੱਦੇ ਕਰਕੇ, ਅਸੀਂ ਤਾਂ ਜੀ ਧਰਮ ਦੀ ਗੱਲ ਨਹੀਂ ਮੰਨਣੀ, ਜੇ ਧਰਮ ਦੀ ਗੱਲ ਮੰਨ ਲਈ ਸਾਡੀ ਤਾਂ ਰਜਿਸਟ੍ਰੇਸ਼ਨ ਰੱਦ ਹੋ ਜੂ, ਫਿਰ ਕੇਜਰੀਵਾਲ ਦੀ ਰਜਿਸਟ੍ਰੇਸ਼ਨ ਕਿਵੇਂ ਰਹੇਗੀ?
ਹੂੰ ਜੀ।
ਸੋ ਕੀ ਇਹ ਧਰਮ 'ਚ ਦਖਲ ਨਹੀਂ? ਸੋ ਇਹ ਇਸ ਲਈ ਕਿੰਨੇ ਹੀ ਸਵਾਲ ਖੜੇ ਨੇ ਕਿ ਕਿੱਧਰ ਨੂੰ ਜਾਣੀ ਹੈ ਕਹਾਣੀ।
ਹੂੰ
ਪਰ ਲੈ ਦੇ ਕੇ ਸਾਰੀਆਂ ਪਾਰਟੀਆਂ ਨੂੰ ਪਰੇਸ਼ਾਨੀ 'ਚ ਜ਼ਰੂਰ ਪਾਤਾ ਕੇਜਰੀਵਾਲ ਨੇ ਕਿ ਯਾਰ ਕਿੱਥੋਂ ਫਾਰਮੂਲਾ ਕੱਢ ਕੇ ਲਿਆਉਂਦਾ, ਹੁਣ ਕਿੱਧਰ ਨੂੰ ਭੱਜੀਏ। ਖਾਸ ਕਰ ਬੀਜੇਪੀ ਲਈ ਤਾਂ ਸਮਝ ਨਹੀਂ ਆਉਂਦੀ ਕਿ ਇਹਨੂੰ ਨਕਾਰੇ ਕਿ ਮੰਨੇ।
ਜੀ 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 ਬਿਲਕੁਲ। ਦੀਪਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਜੀ। ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
Thank you ਜੀ।